ਅੰਮ੍ਰਿਤਾ ਵੜਿੰਗ ਮੇਰੇ ਨਾਲ ਹੈ ਇਸ ਸਮੇਂ, ਕਿਉਂਕਿ ਅੱਜ ਬਹੁਤ ਵੱਡਾ ਦਿਨ ਹੈ। ਤੁਹਾਡੀ ਕੈਂਪੇਨ ਜਿਹੜੀ ਹੈ, ਮੈਨੂੰ ਲੱਗਦਾ ਵਰਲਡ ਫੇਮਸ ਹੋ ਗਈ ਪੰਜਾਬ ਦੇ ਵਿੱਚ। ਤੁਹਾਡਾ ਬੋਲਣ ਦਾ ਸਟਾਈਲ, ਸਾਰਾ ਕੁਝ, ਪਰ ਅੱਜ ਕੀ ਫੀਲ ਕਰ ਰਹੇ ਹੋ, ਕਿਉਂਕਿ ਅੱਜ ਪੇਪਰ ਦਾ ਦਿਨ ਹੈ?
ਕਰੈ ਕਰਾਵੇ ਆਪੇ ਆਪ, ਮਾਨਸ ਕੇ ਕਿਛ ਨਾਹੀ ਹਾਥ। ਬਸ ਆਹ ਲਾਈਨ ਹੈ ਨਾ ਜਿਹੜੀ, ਜੇ ਤੁਹਾਨੂੰ ਇਸ ਤੁਕ ਦਾ ਮਤਲਬ ਸਮਝ ਆ ਜੇ ਕਿ ਆਪਦਾ ਬੈਸਟ ਦਿਓ ਤੇ ਸੱਚੇ ਪਾਤਸ਼ਾਹ ਤੇ ਛੱਡ ਦਿਓ, ਮਾਲਕ ਆਪੇ ਡਿਸਾਈਡ ਕਰਦੇ ਜੋ ਤੁਹਾਡੇ ਲਈ ਬੈਸਟ ਹੁੰਦਾ ਹੈ, ਐਂਡ ਪਰਮਾਤਮਾ ਮਿਹਰਬਾਨ ਰਹਿਣਗੇ।
ਜੀ, ਅੱਛਾ, ਕਿਉਂਕਿ ਮੈਂ ਪਹਿਲਾਂ ਵੀ ਤੁਹਾਡੇ ਤੋਂ ਪੁੱਛਿਆ ਸੀ ਵੀ ਡਿੰਪੀ ਸਾਹਿਬ ਕਹਿੰਦੇ ਆ ਵੀ ਆਊਟਸਾਈਡਰ ਵਰਸਸ ਅਸੀਂ ਗਿੱਦੜਬਾਹੇ ਵਾਲੇ ਆ।
ਹਾਂ, ਦੇਖੋ, 13 ਸਾਲ ਤੋਂ ਉਹ ਕੁਝ ਦਿੱਤਾ ਗਿੱਦੜਬਾਹਾ ਨੂੰ ਜਿਹੜਾ ਇੱਥੋਂ ਦੇ ਕਿਸੇ ਵੀ ਲੋਕਲਾਈਟ ਨੇ ਨਹੀਂ ਦਿੱਤਾ। ਬਾਦਲ ਪਰਿਵਾਰ 40 ਸਾਲ ਨੁਮਾਇੰਦਗੀ ਕਰਕੇ ਗਿਆ, ਪਰ ਗੈਸ ਏਜੰਸੀ ਤੋਂ ਲੈ ਕੇ ਪਹਿਲਾ ਸਰਕਾਰੀ ਕਾਲਜ, ਟ੍ਰੇਨਸ, ਸਰਕਾਰੀ ਹਸਪੀਟਲ, ਪਾਈਪਲਾਈਨਾਂ, ਲਿਸਟ ਬਹੁਤ ਲੰਬੀ ਹੈ, ਸਰਕਾਰੀ ਮੈਰਿਜ ਪੈਲੇਸਿਸ, ਧਰਮਸ਼ਾਲਾ, ਇਹ ਸਾਰਾ ਕੁਝ ਰਾਜਾ ਵੜਿੰਗ ਜੀ ਲੈ ਕੇ ਆਏ ਹੈ। ਠੀਕ ਹੈ, ਤੇ ਜਿਉਂਦੇ ਵਸਦੇ ਰਹਿਣ ਮੇਰੇ ਵਿਰੋਧੀ। ਦੇਖੋ, ਕੋਈ ਤਾਂ ਗੱਲ ਕਰਨੀ ਹੈ ਉਹਨਾਂ ਨੇ। ਉਹ ਤੁਸੀਂ ਸਵਾਲ ਪੁੱਛੋਗੇ, ਜਵਾਬ ਤਾਂ ਉਹਨਾਂ ਨੇ ਦੇਣਾ ਹੀ ਹੈ। ਸੱਚ ਝੂਠ ਜੋ ਵੀ ਹੋਊਗਾ, ਕਹਿਣਾ ਤਾਂ ਜ਼ਰੂਰੀ ਹੈ ਨਾ। ਫਿਰ ਕੋਈ ਗੱਲ ਨਹੀਂ, ਕਹੀ ਜਾਣ, ਕੋਈ ਫਰਕ ਨਹੀਂ ਪੈਂਦਾ।
ਅੱਛਾ, ਉਹ ਸੀਵਰੇਜ ਨੂੰ ਲੈ ਕੇ ਵੀ ਕਹਿੰਦੇ ਵੀ ਸੀਵਰੇਜ।
ਅਗਲੀ ਵਾਰ ਜਿਹੜੇ ਅਸੀਂ ਇੰਨੇ ਕੰਮ ਤਾਂ ਕੀਤੇ ਕਿਉਂਕਿ ਮਗਰਲਾ ਕੋਈ ਕਰਕੇ ਨਹੀਂ ਸੀ ਗਿਆ, ਤਾਂ ਕੀਤੇ। ਜੇ ਕੰਮ ਕੀਤੇ ਹੁੰਦੇ ਤਾਂ ਪਹਿਲਾਂ ਨਵਾਂ ਸੀਵਰੇਜ ਪਾਉਣਾ ਸੀ। ਜਿੰਨਾ ਪੈਸਾ 20 ਚੀਜ਼ਾਂ ਤੇ ਲਾਇਆ, ਓਨਾ ਪੈਸਾ ਕੱਲਾ ਸੀਵਰੇਜ ਮੰਗਦਾ ਹੈ। ਅਗਲੀ ਵਾਰ ਨੂੰ ਪਰਮਾਤਮਾ ਕਰੇ ਸਰਕਾਰ ਆਵੇ, 100% ਕਰਾਂਗੇ। ਕੰਮਾਂ ਦੀ ਚਿੰਤਾ ਨਾ ਕਰੋ। ਅੱਗੇ ਵੀ ਜਿਹੜੇ ਕੰਮ ਕੀਤੇ ਆ ਨਾ, ਲੋਕਾਂ ਨੇ ਮੰਗੇ ਨਹੀਂ ਸੀ, ਆਪਦੀ ਜ਼ਿੰਮੇਵਾਰੀ ਨੂੰ ਮਹਿਸੂਸ ਕਰਦਿਆਂ ਜ਼ਿੰਮੇਵਾਰੀਆਂ ਦੀ ਪੂਰਤੀ ਕੀਤੀ ਹੈ।
ਅੱਛਾ, ਉਹ ਕਹਿੰਦੇ ਵੀ ਪਿਛਲੀ ਵਾਰ ਜਿਹੜਾ ਸਾਡਾ ਥੋੜਾ ਜਿਹਾ ਫਾਸਲਾ ਸੀ, ਕਹਿੰਦੇ 1300 ਵੋਟਾਂ ਦਾ ਸੀ, ਇਸ ਵਾਰ ਅਸੀਂ ਖੜ ਕੇ ਦੱਸਾਂਗੇ ਵੀ ਅਸੀਂ 1300 ਦੇ ਨਹੀਂ, ਅਸੀਂ ਤਾਂ ਹੁਣ ਵੱਧ ਲੀਡ ਲਵਾਂਗੇ।
23 ਤਰੀਕ ਦੀ ਵੇਟ ਕਰੀਏ ਆਪਾਂ। ਮੇਰੇ ਤੋਂ ਵੇਖੋ, ਮੇਰੇ ਤਾਂ ਦੋਵੇਂ ਭਰਾ ਮੇਰੇ ਤੋਂ ਵੱਡੇ ਹੈ, ਮੈਂ ਸਤਿਕਾਰ ਕਰਦੀ ਹਾਂ ਉਹਨਾਂ ਦਾ, ਪਰ ਮੈਂ ਲੋਕ ਕੀ ਡਿਸਾਈਡ ਕਰਦੇ ਹੈ, ਆਪਾਂ ਉਹਦੀ ਵੇਟ ਕਰੀਏ। ਕਿਸੇ ਦੇ ਕਹਿਣ ਨਾਲ ਕੀ ਹੋ ਜਾਣਾ? ਵੱਧ ਲੀਡ, ਇਹ ਲੀਡ ਪਤਾ ਕਦੋਂ ਆਈ ਸੀ? ਜਦੋਂ ਲੋਕ 60-60 ਹਜ਼ਾਰ ਤੇ ਹਾਰੇ ਸੀ, ਉਦੋਂ ਇੱਕ ਵੋਟ ਹੀ ਹਜ਼ਾਰ ਹਜ਼ਾਰ ਵਰਗੀ ਸੀ। ਤੇ ਆਪਦੇ ਹਲਕੇ ਨੂੰ ਕਾਇਮ ਰੱਖਣਾ ਇੰਨੇ ਹੜ੍ਹ ਦੇ ਵਿੱਚ ਆਪਦੇ ਆਪ 'ਚ ਬਹੁਤ ਵੱਡੀ ਲੀਡ ਸੀ ਉਹ।
ਅੱਛਾ ਅੰਮ੍ਰਿਤਾ, ਇੱਕ ਗੱਲ ਇਹ ਵੀ ਕਿਹਾ ਜਾ ਰਿਹਾ ਵੀ ਰਾਜਾ ਵੜਿੰਗ ਜਿਹੜੇ ਨੇ ਲੁਧਿਆਣਾ ਚਲੇ ਗਏ ਗਿੱਦੜਬਾਹਾ ਨੂੰ ਛੱਡ ਕੇ, ਉਹ ਵੀ ਤੁਸੀਂ ਜਵਾਬ ਦਿੰਦੇ ਰਹੇ ਹੋ, ਜੇ ਹੁਣ ਵੀ ਇੱਕ ਵਾਰ।
ਨਹੀਂ ਨਹੀਂ, ਕਿਉਂ ਚਲੇ ਗਏ? ਦੇਖੋ, ਰਾਜਾ ਜੀ ਕੋਈ ਇਕੱਲੇ ਐਮਐਲਏ ਨਹੀਂ ਗਏ। ਪੰਜਾਬ ਕਾਂਗਰਸ ਦੀ ਪ੍ਰਧਾਨਗੀ ਉਹਨਾਂ ਕੋਲੇ। ਇੱਕ ਜਰਨੈਲ ਦੀ ਜ਼ਿੰਮੇਵਾਰੀ ਹੁੰਦੀ ਹੈ ਆਪਦੀਆਂ ਫੌਜਾਂ ਨੂੰ ਖੜਾ ਰੱਖਣਾ, ਉਹਨਾਂ ਦਾ ਮਨੋਬਲ ਕਾਇਮ ਰੱਖਣਾ। ਜਦੋਂ ਇੱਕ ਕੈਂਡੀਡੇਟ ਸਾਡਾ ਛੱਡ ਕੇ ਚਲਾ ਜਾਂਦਾ ਪਾਰਟੀ ਨੂੰ ਇਲੈਕਸ਼ਨਸ ਤੋਂ 20 ਦਿਨ ਪਹਿਲਾਂ, ਮਹੀਨਾ ਪਹਿਲਾਂ, ਤਾਂ ਕੀ ਜ਼ਿੰਮੇਵਾਰੀ ਬਣਦੀ ਹੈ ਜਰਨੈਲ ਦੀ? ਉਹਨੂੰ ਜਾ ਕੇ ਉੱਥੇ ਉਸ ਕਿਲੇ ਨੂੰ ਕਾਇਮ ਰੱਖਣਾ। ਕਾਂਗਰਸ ਹਾਈ ਕਮਾਂਡ ਦਾ ਇਹ ਫੈਸਲਾ ਸੀ ਕਿ ਜਰਨੈਲ ਆਪ ਲੜੂਗਾ, ਕੋਈ ਨਹੀਂ ਲੜੂਗਾ, ਆਪ ਲੜੂਗਾ ਤੇ ਇਹ ਸੀਟ ਸਾਨੂੰ ਚਾਹੀਦੀ ਹੈ, ਹਰ ਹਾਲਤ ਚਾਹੀਦੀ ਹੈ। ਦੇਖੋ, ਉਹ ਇਕੱਲੇ ਐਮਐਲਏ ਨਹੀਂ ਗੇ, ਇਹ ਸਮਝਣਾ ਚਾਹੀਦਾ ਹੈ। ਵਿਰੋਧੀ ਪਤਾ ਨਹੀਂ ਕਿਉਂ ਜਾਣ ਕੇ ਉਹਨਾਂ ਕੋਲ ਹੋਰ ਕੋਈ ਗੱਲ ਨਹੀਂ ਨਾ ਮਿਲਦੀ ਤਾਂ ਉਹ ਇਹਨਾਂ ਗੱਲਾਂ ਤੇ ਆ ਜਾਂਦੇ ਆ। ਪਰ ਇੱਕ ਜਰਨੈਲ ਦੀ ਜੋ ਜ਼ਿੰਮੇਵਾਰੀ ਹੁੰਦੀ ਹੈ, ਉਹ ਪੂਰੀ ਕੀਤੀ ਹੈ ਤੇ ਆਪਦਾ ਕਿਲਾ ਕਾਇਮ ਰੱਖਿਆ, ਝੰਡਾ ਬੁਲੰਦ ਕੀਤਾ ਕਾਂਗਰਸ ਦਾ, 7 ਸੀਟਾਂ ਜਿੱਤੀਆਂ ਮੈਂਬਰ ਪਾਰਲੀਮੈਂਟ ਦੇ ਵਿੱਚ, ਠੀਕ ਹੈ, ਆਪਦੀ ਜ਼ਿੰਮੇਵਾਰੀਆਂ ਦੀ ਪੂਰਤੀ ਕੀਤੀ ਹੈ।
ਜੀ ਅੱਛਾ, ਨੋ ਡਾਊਟ ਵਧੀਆ ਰਿਜ਼ਲਟ ਸੀਗਾ, ਪਰ ਹੁਣ ਜੇ ਵਰਡਿਕਟ ਤੁਹਾਡੇ ਹੱਕ 'ਚ ਆਉਂਦਾ ਆ ਤੇ ਇਹ ਵੜਿੰਗ ਪਰਿਵਾਰ ਇਸ ਵਾਰ ਗਿੱਦੜਬਾਹੇ ਨੂੰ ਕੀ ਦੇਗਾ? ਪਹਿਲਾ ਜਿਹੜਾ ਕੋਰਸ ਆਫ ਐਕਸ਼ਨ ਆ, ਉਹ ਕੀ ਹੋਏਗਾ?
23 ਤਰੀਕ ਨੂੰ ਗੱਲ ਕਰਾਂਗੇ ਇਹਦੇ ਬਾਰੇ।
ਬਹੁਤ ਬਹੁਤ ਸ਼ੁਕਰੀਆ ਤੇ ਗੁੱਡ ਲੱਕ। ਇਹ ਸੀ ਅੰਮ੍ਰਿਤਾ ਵੜਿੰਗ। ਹਰ ਵਾਰ ਦੀ ਤਰ੍ਹਾਂ ਗੱਲਾਂ ਤੇ ਲੀਡਰ ਬਹੁਤ ਸੋਹਣੀਆਂ ਕਰਦੇ ਆ, ਪਰ ਸਵਾਲ ਤੇ ਜਵਾਬ ਤੇ ਕੰਮ ਉਹ ਜਿੱਤਣ ਤੋਂ ਬਾਅਦ ਹੁੰਦੇ ਆ। ਮੈਂ ਜਤਿੰਦਰ ਸਿੰਘ ਖਹਿਰਾ, ਕੈਮਰਾਮੈਨ ਰਿੰਕੂ ਦੇ ਨਾਲ, ਗਿੱਦੜਬਾਹਾ ਤੋਂ।